ਇਹ ਅਸਥਾਨ ਬਾਬਾ ਬਕਾਲਾ ਸਾਹਿਬ ਵਿਖੇ ਮਾਤਾ ਗੰਗਾ ਦੀ ਯਾਦ ਵਿੱਚ ਇਹ ਗੁਰਦੁਆਰਾ ਬਣਿਆ ਹੋਇਆ ਹੈ। ਇਹ ਸਥਾਨ ਮਾਤਾ ਗੰਗਾ ਦੀ ਯਾਦ ਵਿੱਚ ਬਣਿਆ ਹੋਇਆ ਹੈ। ਇੱਥੋਂ ਦਾ ਇਤਿਹਾਸ ਹੈ, ਮਾਤਾ ਗੰਗਾ ਦੇ ਗੁਰਦੁਆਰੇ ਦਾ ਇੱਥੋਂ ਦਾ ਇਤਿਹਾਸ ਹੈ। ਗੁਰੂ ਦੀਆਂ ਲਾਡਲੀਆਂ ਫੌਜਾਂ, ਗੁਰੂ ਕੀਆਂ ਲਾਡਲੀਆਂ ਫੌਜਾਂ।
ਕਬੀਰ ਕਾਰਨ ਮਥੁਰਾ ਕਿਆ ਕਰੈ ਜੋ ਰਾਮ ਨ ਕਰੈ ਸਾਇ। ਕਬੀਰ।